ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਇੱਕ ਛੋਟੀ ਜਿਹੀ ਕਹਾਣੀ ਦੇ ਨਾਲ। ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆਊਗੀ। ਭਜਨ ਵੀਰੇ, ਕੱਲ੍ਹ ਨੂੰ ਆਪਣੇ ਦੇਵ ਲਈ ਕੁੜੀ ਵੇਖਣ ਜਾਣਾ ਹੈ, ਤੈਨੂੰ ਵੀ ਜਾਣਾ ਪਏਗਾ ਸਾਡੇ ਨਾਲ। ਕੁੜੀ ਐਮ ਏ, ਪੀ ਐਚ ਡੀ ਹੈ, ਰੰਗ ਥੋੜ੍ਹਾ ਸਾਂਵਲਾ ਹੈ, ਪਰ ਸੁਣਿਆ ਹੈ ਬਹੁਤ ਸਮਝਦਾਰ ਹੈ ਤੇ ਸੁਸ਼ੀਲ ਹੈ। ਮੈਂ ਕਿਹਾ, ਤੁਸੀਂ ਜਾਓ, ਆਪਣੇ ਨਾਲ ਦੇਵ ਨੂੰ ਲੈ ਜਾਓ। ਉਹ ਕਹਿੰਦਾ, ਨਹੀਂ, ਦੇਵ ਤਾਂ ਬਾਅਦ ਵਿੱਚ ਜਾਏਗਾ, ਪਰ ਤੈਨੂੰ ਸਾਡੇ ਨਾਲ ਚੱਲਣਾ ਪਏਗਾ। ਮੇਰੇ ਦੋਸਤ ਰਾਜਵੀਰ ਨੇ ਮੈਨੂੰ ਕਿਹਾ ਅਤੇ ਮੈਂ ਮਨ੍ਹਾ ਨਹੀਂ ਕਰ ਸਕਿਆ। ਉੱਥੇ ਪਹੁੰਚਣ 'ਤੇ ਸਾਡਾ ਬਹੁਤ ਸਵਾਗਤ ਹੋਇਆ। ਕਈ ਪ੍ਰਕਾਰ ਦੀਆਂ ਮਠਿਆਈਆਂ, ਨਮਕੀਨ, ਫਲ ਪਰੋਸੇ ਗਏ। ਕੁੜੀ ਸੱਚਮੁੱਚ ਬਹੁਤ ਹੀ ਸਮਝਦਾਰ ਤੇ ਬੁੱਧੀਮਾਨ ਸੀ। ਫਿਰ ਸ਼ੁਰੂ ਹੋਇਆ ਕੁੜੀ ਦਾ ਇੰਟਰਵਿਊ ਰੂਪੀ ਡਰਾਮਾ। ਪ੍ਰਸ਼ਨਾਂ ਦੀ ਝੜੀ ਲਗਾ ਦਿੱਤੀ। ਖਾਣਾ ਬਣਾ ਲੈਂਦੀ ਹੈਂ? ਜੀ ਆਂਟੀ, ਥੋੜ੍ਹਾ ਬਹੁਤਾ ਬਣਾ ਲੈਂਦੀ ਹਾਂ। ਐਮ ਏ ਵਿੱਚ ਕਿੰਨੇ ਪ੍ਰਤੀਸ਼ਤ ਨੰਬਰ ਆਏ ਸੀ? ਜੀ ਉਹਨਾਂ ਦਿਨਾਂ ਵਿੱਚ ਮੰਮੀ ਬਿਮਾਰ ਸੀ, ਪੜ੍ਹਾਈ ਲਈ ਜ਼ਿਆਦਾ ਸਮਾਂ ਨਹੀਂ ਨਿਕਲ ਸਕਿਆ, ਪੈਂਹਠ ਪਰਸੈਂਟ ਆਏ ਸੀ। ਗੱਲਾਂ ਪੁੱਛਦੇ-ਪੁੱਛਦੇ ਇੱਕ ਬਹੁਤ ਹੀ ਚੁਭਵਾਂ ਜਿਹਾ ਪ੍ਰਸ਼ਨ ਪੁੱਛ ਲਿਆ, ਤੂੰ ਕੇ ਕੱਪੜੇ ਕਿਹੋ ਜਿਹੇ ਪਾਉਂਦੀ ਹੈਂ? ਇਹ ਸੁਣ ਕੇ ਕੁੜੀ ਦੇ ਚਿਹਰੇ 'ਤੇ ਬਹੁਤ ਕਠੋਰ ਭਾਵ ਉੱਭਰ ਆਏ ਸੀ, ਪਰ ਸੰਸਕਾਰ ਵੱਸ ਚੁੱਪ ਰਹਿ ਗਈ। ਵਾਪਸ ਆਉਂਦੇ ਸਮੇਂ ਕੁੜੀ ਦੇ ਪਾਪਾ ਦਰਵਾਜ਼ੇ 'ਤੇ ਹੱਥ ਜੋੜ ਕੇ ਖੜ੍ਹੇ ਸੀ। ਅੱਗੇ ਦੀ ਗੱਲ ਦੇਵ 'ਤੇ ਛੱਡ ਕੇ ਸਾਰੇ ਵਾਪਸ ਆ ਗਏ। ਕਾਰ ਵਿੱਚ ਬੈਠਦੇ ਹੀ ਭਾਬੀ ਕਹਿੰਦੀ, ਨਾ ਤਾਂ ਰੰਗ ਹੈ, ਨਾ ਰੂਪ ਹੈ, ਮਾਸਟਰ ਦੀ ਧੀ ਹੈ, ਕੀ ਦੇਣਗੇ? ਕੱਲ੍ਹ ਫੋਨ ਕਰਕੇ ਜਵਾਬ ਦੇ ਦਿਆ ਜੇ। ਮੇਰਾ ਮਨ ਰੋ ਉੱਠਿਆ। ਇਹ ਸਭ ਤਾਂ ਪਹਿਲਾਂ ਹੀ ਪਤਾ ਸੀ, ਕਿਉਂ ਕਿਸੇ ਦਾ ਸਮਾਂ ਤੇ ਪੈਸਾ ਬਰਬਾਦ ਕੀਤਾ, ਕਿਉਂ ਇਸ ਤਰ੍ਹਾਂ ਕਿਸੇ ਕੁੜੀ ਦਾ ਦਿਲ ਤੋੜਿਆ? ਮੈਨੂੰ ਸ਼ਰਮ ਮਹਿਸੂਸ ਹੋ ਰਹੀ ਸੀ ਆਪਣੇ ਸਮਾਜ ਅਤੇ ਉਸ ਦੇ ਪੈਮਾਨੇ 'ਤੇ। ਇਹ ਸੁੰਦਰਤਾ ਨੂੰ ਰੰਗ ਨਾਲ ਦੇਖਿਆ ਜਾਂਦਾ ਹੈ, ਸਿੱਖਿਆ ਨੂੰ ਅੰਕਾਂ ਨਾਲ ਦੇਖਿਆ ਜਾਂਦਾ ਹੈ ਤੇ ਰਿਸ਼ਤਾ ਤਨਖਾਹ ਨੂੰ ਦੇਖ ਕੇ ਕੀਤਾ ਜਾਂਦਾ ਹੈ। ਕਿਉਂ ਸਾਡੇ ਲੋਕਾਂ ਦੀ ਸੋਚ ਇੰਨੀ ਛੋਟੀ ਹੋ ਗਈ ਹੈ ਕਿ ਕਿਸੇ ਦਾ ਦਿਲ ਤੇ ਇੱਜ਼ਤ ਕੋਈ ਮਾਇਨੇ ਨਹੀਂ ਰੱਖਦੀ? ਦੋਸਤੋ, ਇਹ ਸੀ ਸਾਡੀ ਅੱਜ ਦੀ ਛੋਟੀ ਜਿਹੀ ਕਹਾਣੀ। ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਧੰਨਵਾਦ ਜੀ।